ਗੋਲੀ ਚੱਲਣ ਤੋਂ ਕੁਝ ਘੰਟੇ ਬਾਅਦ ਮੈਂਬਰ ਆਫ ਪਾਰਲੀਮੈਂਟ Sukhjinder ਸਿੰਘ ਰੰਧਾਵਾ, ਉਹਨਾਂ ਦਾ ਇੱਕ ਟਵੀਟ ਆਉਂਦਾ ਵਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮੇਰੇ ਸਾਥੀ ਉਦੈਵੀਰ ਰੰਧਾਵਾ ਨੂੰ ਮਿਲ ਕੇ ਆਏ, ਉਸ ਤੋਂ ਬਾਅਦ ਉਹਨਾਂ ਤੇ ਗੋਲੀ ਚੱਲ ਗਈ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ।
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਜੀ। ਤੇ ਇਹ ਜਿਹੜੀ ਗੋਲੀ ਚੱਲੀ ਆ, ਦੇਖੋ, ਬੰਦਾ ਬਾਈ ਨੇਮ FIR ਦਰਜ ਹੋਈ ਹੈ ਜੈਸਲ ਚੰਬਲ ਦੇ ਨਾਂ ਤੇ। ਇਹਦੇ ਵਿੱਚ ਆਪਾਂ ਕਿਸੇ ਹੋਰ ਨੂੰ ਇਨਵੋਲਵ ਆਪਾਂ ਨਹੀਂ ਕਰਦੇ। ਇਹ ਬੰਦਾ ਨਹੀਂ ਉਹ ਸੇਮ ਡੇਟ ਤੇ 2 ਘੰਟੇ ਬਾਅਦ ਸਾਨੂੰ ਕਾਲ ਵੀ ਕਰਦਾ ਪਿਆ ਵਾ। ਠੀਕ ਹੈ, ਤੇ ਉਹੀ ਬੰਦਾ ਵਾ ਜਿਹਨੇ ਗੋਲੀ ਚਲਾਈ ਹੈ, ਉਹ ਆਪਾਂ ਕਿਸੇ ਤੇ ਸ਼ੱਕ ਨਹੀਂ ਕਰਦੇ। ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਜ਼ਰੂਰ ਗਏ ਆ, ਉਹਦੇ ਵੀ ਮਿਲੇ ਆ ਆਪਾਂ ਜਾ ਕੇ। ਉਹ ਸਾਨੂੰ ਕਿਸੇ ਵੀਰ ਭਰਾ ਨੇ, ਮਤਲਬ ਜਿਹੜਾ ਸਾਡਾ ਐਚਐਸਓ ਸਾਹਿਬ ਨੇ ਵੀ ਗੱਲ ਕੀਤੀ ਸੀ ਵੀ ਤੁਸੀਂ ਲਾਇਸੈਂਸ ਅਪਲਾਈ ਕਰ ਦਿਓ, ਹਨਾ, ਤੁਹਾਡੇ ਕੋਲ ਹਥਿਆਰ ਹੋਣੇ ਜ਼ਰੂਰੀ ਹੈ। ਤੇ ਉਹ ਉਹਦੇ ਵੀਰ ਨੂੰ ਕਿਹਾ ਸੀਗਾ ਕਿ ਤੁਸੀਂ ADC ਸਾਹਿਬ ਨਾਲ ਗੱਲ ਕਰੋ, ਹਨਾ। ਉਹਨੇ ਇਹ ਗੱਲ ਕਹੀ ਵੀ ਭਾਈ ਮੁੰਡੇ ਤੁਹਾਡੇ ਪਾਉਣ ਵੇਲੇ ਇਹਨਾਂ ਨੂੰ ਜ਼ਰੂਰੀ ਚਾਹੀਦੇ ਆ, ਇਹਨਾਂ ਦਾ ਕਰ ਦਿਓ, ਅਪਰੂਵ ਕਰ ਦਿਓ। ਇੰਨੀ ਗੱਲ ਹੋ ਕੇ ਤਾਂ ਆਪਾਂ ਉਹਨਾਂ ਕੋਲ ਉੱਠ ਕੇ ਆ ਗਏ। ਤੇ ਇਹ ਜਿਹੜੀ ਗੋਲੀ ਚੱਲੀ ਆ, ਦੇਖੋ, ਬੰਦਾ ਬਾਈ ਨੇਮ FIR ਦਰਜ ਹੋਈ ਹੈ ਜੈਸਲ ਚੰਬਲ ਦੇ ਨਾਂ ਤੇ। ਇਹਦੇ ਵਿੱਚ ਆਪਾਂ ਕਿਸੇ ਹੋਰ ਨੂੰ ਇਨਵੋਲਵ ਆਪਾਂ ਨਹੀਂ ਕਰਦੇ। ਇਹ ਬੰਦਾ ਨਹੀਂ ਉਹ ਸੇਮ ਡੇਟ ਤੇ 2 ਘੰਟੇ ਬਾਅਦ ਸਾਨੂੰ ਕਾਲ ਵੀ ਕਰਦਾ ਪਿਆ ਵਾ। ਠੀਕ ਹੈ, ਤੇ ਉਹੀ ਬੰਦਾ ਵਾ ਜਿਹਨੇ ਗੋਲੀ ਚਲਾਈ ਹੈ, ਉਹ ਆਪਾਂ ਕਿਸੇ ਤੇ ਸ਼ੱਕ ਨਹੀਂ ਕਰਦੇ। ਬੜੀ ਸਿੱਧੀ ਜਿਹੀ ਲੈਂਗੁਏਜ ਸੀ ਉਹਦੀ ਕਿ ਸ਼ਾਹ ਜੀ ਕੀ ਹਾਲ ਜੇ, ਸਾਨੂੰ ਪੈਸਿਆਂ ਦੀ ਲੋੜ ਪੈ ਗਈ ਹੈ 50 ਕੁ ਲੱਖ ਰੁਪਏ ਦੀ, ਤੇ ਪੈਸੇ ਤੁਹਾਡੇ ਤੋਂ ਆਪਾਂ ਲੈਣੇ ਆ।
ਸੁਖਜਿੰਦਰ ਰੰਧਾਵੇ ਵੱਲੋਂ ਅੱਜ ਸਵੇਰੇ ਵੱਡਾ ਆਰੋਪ ਲਗਾਇਆ ਗਿਆ ਸੀ ਕਿ ਉਹਨਾਂ ਦੇ ਬੇਟੇ ਉਦੈਵੀਰ ਰੰਧਾਵਾ ਨੂੰ ਜਾਨ ਦਾ ਖਤਰਾ ਹੈ ਤੇ ਜੇਲ੍ਹ 'ਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਏ ਵੱਲੋਂ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਸੁਖਜਿੰਦਰ ਰੰਧਾਵਾ ਵੱਲੋਂ ਇਹ ਕਿਹਾ ਗਿਆ ਸੀ, ਮੇਰਾ ਇੱਕ ਸਾਥੀ ਮੇਰੇ ਬੇਟੇ ਨੂੰ ਮਿਲਣ ਆਉਂਦਾ ਹੈ ਤੇ ਮਿਲਣ ਤੋਂ 1 ਘੰਟੇ ਬਾਅਦ ਹੀ ਉਹਨਾਂ ਤੇ ਫਾਇਰਿੰਗ ਹੋ ਜਾਂਦੀ ਹੈ। ਤੇ ਹੁਣ ਇਸ ਮਾਮਲੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ। ਜਿਨ੍ਹਾਂ ਲੋਕਾਂ ਤੇ ਫਾਇਰਿੰਗ ਹੋਈ ਸੀ ਉਹ ਸਾਹਮਣੇ ਆਏ ਨੇ ਤੇ ਉਹ ਕਹਿ ਰਹੇ ਨੇ ਕਿ ਸਾਡੇ ਤੇ ਫਾਇਰਿੰਗ ਜੱਗੂ ਭਗਵਾਨਪੁਰੀਏ ਵੱਲੋਂ ਨਹੀਂ ਕਰਵਾਈ ਗਈ, ਸਗੋਂ ਗੈਂਗਸਟਰ ਜੈਸਲ ਚੰਬਲ ਵੱਲੋਂ ਕਰਵਾਈ ਗਈ ਸੀ। ਤੇ ਉਹਨਾਂ ਵੱਲੋਂ ਗੈਂਗਸਟਰ ਜੈਸਲ ਚੰਬਲ ਖਿਲਾਫ FIR ਵੀ ਕਰਵਾਈ ਹੋਈ ਸੀ, ਕਿਉਂਕਿ ਗੈਂਗਸਟਰ ਜੈਸਲ ਚੰਬਲ ਉਹਨਾਂ ਤੋਂ 50 ਲੱਖ ਦੀ ਫਿਰੌਤੀ ਮੰਗਦਾ ਸੀ ਤੇ ਇਸ ਦੇ ਚੱਲਦਿਆਂ ਹੀ ਉਹਨਾਂ ਨੇ ਸੁਖਜਿੰਦਰ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਨਾਲ ਮੁਲਾਕਾਤ ਕੀਤੀ ਸੀ ਤਾਂ ਜੋ ਆਪਣੇ ਹਥਿਆਰ ਦਾ ਲਾਇਸੈਂਸ ਬਣਾ ਸਕਣ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਨਹੀਂ ਪਤਾ ਕਿ ਸੁਖਜਿੰਦਰ ਰੰਧਾਵਾ ਨੇ ਕੀ ਟਵੀਟ ਕੀਤਾ, ਪਰ ਸਾਡੇ ਤੇ ਗੋਲੀ ਜੱਗੂ ਭਗਵਾਨਪੁਰੀਏ ਵੱਲੋਂ ਨਹੀਂ ਸਗੋਂ ਗੈਂਗਸਟਰ ਜੈਸਲ ਚੰਬਲ ਵੱਲੋਂ ਚਲਾਈ ਗਈ ਸੀ।
ਮੇਰਾ ਨਾਮ ਹੈ ਗੁਰਪ੍ਰੀਤ ਸਿੰਘ।
ਵੀਰ ਜੀ, ਇਹ ਤੁਹਾਡੀ ਦੁਕਾਨ ਕਿੱਥੇ ਹੈ ਤੇ ਕੀ ਸਾਰਾ ਮਾਮਲਾ?
ਸਰ, ਦੁਕਾਨ ਦਾ ਇਦਾਂ ਕਿ ਆਪਾਂ ਨਾ ਕੋਈ 5-6 ਸਾਲ ਪਹਿਲਾਂ ਰੈਡੀਮੇਡ ਕੱਪੜੇ ਦਾ ਕੰਮ ਸਟਾਰਟ ਕੀਤਾ ਤੇ ਇਹਨਾਂ ਆਪਾਂ ਭਾਈਵਾਲ ਹਾਂ। ਇੱਕ ਸ਼ੌਂਕ ਸੀਗਾ ਕਿ ਬਿਜ਼ਨਸ ਨੂੰ ਥੋੜ੍ਹਾ ਵੱਡਾ ਕਰਨਾ। ਤੇ ਆਪਾਂ ਚਾਰ ਸਟੋਰ ਕੀਤੇ ਆ 5-6 ਸਾਲਾਂ 'ਚ। ਉਹ ਹੁਣ ਤੁਸੀਂ ਸਾਰੇ ਜਾਣਦੇ ਜੇ ਕਿ ਕਿੱਦਾਂ ਹੁੰਦੇ ਨੇ ਸਟੋਰ, ਲੋਨ ਲਓ, ਇੱਥੇ ਸੈਟਿੰਗ ਕਰੋ, ਉੱਥੇ ਸੈਟਿੰਗ ਕਰੋ। ਫਿਲਹਾਲ ਤਾਂ ਆਪਾਂ ਵੀ ਸਟਰਗਲ ਕਰਨ ਦੇ। ਉਹ ਇੱਕ ਅੱਜ ਕੱਲ੍ਹ ਦੌਰ ਚੱਲਿਆ ਪਿਆ, ਲੋਕਾਂ ਨੂੰ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਪਈਆਂ, ਤੇ ਉਸੇ ਵਿੱਚ ਸਾਨੂੰ ਨਹੀਂ ਆਈ ਫਿਰੌਤੀ ਦੀ ਕਾਲ।
ਕਿੰਨੀਆਂ ਕੁ ਕਾਲਾਂ ਆਈਆਂ ਸੀ, ਕਿਹਦੇ ਵੱਲੋਂ ਆਈਆਂ ਸੀ?
ਕਾਲ ਸਰ, ਸਾਨੂੰ ਜਿਹੜੀ ਪਹਿਲੀ ਕਾਲ ਆਈ ਆ ਉਹ ਬ੍ਰਦਰ ਦੇ ਨੰਬਰ ਤੇ ਆਈ ਹੈ, ਮੇਰੇ ਪਾਰਟਨਰ ਦੇ ਨੰਬਰ ਤੇ WhatsApp ਕਾਲ 6 ਤਰੀਕ ਨੂੰ, ਐਸੇ ਮਹੀਨੇ ਦੀ 6 ਤਰੀਕ ਨੂੰ।
ਕੀ ਕਿਹਾ ਗਿਆ?
ਬੜੀ ਸਿੱਧੀ ਜਿਹੀ ਲੈਂਗੁਏਜ ਸੀ ਉਹਦੀ ਕਿ ਸ਼ਾਹ ਜੀ ਕੀ ਹਾਲ ਜੇ, ਸਾਨੂੰ ਪੈਸਿਆਂ ਦੀ ਲੋੜ ਪੈ ਗਈ ਹੈ 50 ਕੁ ਲੱਖ ਰੁਪਏ ਦੀ, ਤੇ ਪੈਸੇ ਤੁਹਾਡੇ ਤੋਂ ਆਪਾਂ ਲੈਣੇ ਆ। ਚਲੋ ਸਾਡਾ ਇਹ ਆ ਕਿ ਆਪਾਂ ਉਹਨੂੰ ਰਿਕੁਐਸਟ ਹੀ ਕਰਦੇ ਰਹੇ ਹਾਂ ਕਿ ਤੈਨੂੰ ਕੋਈ ਗਲਤਫਹਿਮੀ ਹੋ ਗਈ, ਜੇ ਸਾਡੇ ਬਾਰੇ ਤੈਨੂੰ ਕਿਸੇ ਨੇ ਦੱਸਿਆ ਵਾ ਜਾਂ ਤੈਨੂੰ ਕੋਈ ਗਲਤਫਹਿਮੀ ਆ, ਮਤਲਬ ਵੀ ਆਪਾਂ ਇੰਨੇ ਜੋਗੇ ਨਹੀਂ ਹੈਗੇ ਕਿ 50 ਲੱਖ ਰੁਪਏ ਦੇ ਸਕੀਏ। ਅਜੇ ਤਾਂ ਆਪਾਂ ਸਟਰਗਲ ਕਰਨ ਡਏ ਹਾਂ, ਆਪਾਂ ਬਹੁਤ ਕਰਜ਼ੇ ਥੱਲੇ ਆ ਪਹਿਲਾਂ। ਕਹਿੰਦਾ ਲੈਣੇ ਹੀ ਲੈਣੇ ਆ ਤੁਹਾਡੇ ਕੋਲ। ਨਾਮ ਉਹਨੇ ਆਪਣਾ ਦੱਸਿਆ ਸੀਗਾ ਜੀ Jassal Chambal. ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਆਪਾਂ ਤੇ ਰਿਕੁਐਸਟ ਹੀ ਕਰਦੇ ਰਹੇ ਹਾਂ, ਡੇਲੀ ਕਾਲ ਆਉਂਦੀ ਸੀਗੀ, ਇੱਕ ਦਿਨ ਛੱਡ ਕੇ ਵੀ ਆ ਜਾਂਦੀ ਸੀ, ਕਈ ਵਾਰੀ ਦਿਹਾੜੀ 'ਚ ਦੋ ਵੀ ਆ ਜਾਂਦੀਆਂ ਸੀਗੀਆਂ। ਤੇ ਆਪਾਂ ਤਾਂ ਉਹਨੂੰ ਟਾਲ ਮਟੋਲ ਹੀ ਕੀਤਾ ਵੀ ਬਈ ਮਤਲਬ ਹੀ ਨਹੀਂ ਬਣਦਾ ਕਿ ਐਡੀ ਵੱਡੀ ਰਕਮ ਆਪਾਂ ਦੇ ਸਕੀਏ। ਫਿਰ ਉਹ ਥੋੜ੍ਹੀ ਬਹੁਤੀ ਸੈਟਿੰਗ ਵੀ ਕਰਦਾ ਸੀਗਾ, ਥੋੜ੍ਹੀ ਘੱਟ ਕਰ ਲੈਂਦੇ ਹਾਂ ਵੀ ਯਾਰ ਜਦੋਂ ਇੱਕ ਬੰਦਾ ਪਹਿਲੋਂ ਦੇਣਦਾਰੀਆਂ ਬਹੁਤ ਨੇ ਤੇ ਕਿਵੇਂ ਦੇਵਾਂਗੇ, ਸਾਡੇ ਕੋਲ ਨਹੀਂ ਦਿੱਤੇ ਜਾਣੇ। ਚਲੋ ਉਹਨੇ ਥੋੜ੍ਹਾ ਕੀਤਾ ਕਿ ਨੁਕਸਾਨ ਨਾ ਹੋ ਜਾਏ, ਤੁਸੀਂ ਮੰਨ ਜਾਓ। ਤੇ ਆਪਾਂ ਇੱਦਾਂ ਹੀ ਚੱਲੀ ਗਏ ਹਾਂ। ਤੇ ਕੱਲ੍ਹ ਦੀ ਡੇਟ 'ਚ ਉਹਨੇ ਫਤਿਹਗੜ੍ਹ ਚੂੜੀਆਂ ਵਾਲੇ ਸਟੋਰ 'ਤੇ ਸਾਡੇ ਤੇ ਘੈਂਟ ਕਲੈਕਸ਼ਨ 'ਤੇ ਗੋਲੀ ਚਲਵਾਈ।
ਤੁਹਾਡੇ ਚੱਲੀ ਹੈ, ਇੱਕ ਕਿਹਾ ਜਾ ਰਿਹਾ ਕਿ ਜਿਹੜਾ ਫਿਰੌਤੀ ਕਿਸੇ ਹੋਰ ਨੂੰ ਮੰਗੀ ਸੀ ਤੇ ਚੱਲੀ ਕਿਤੇ ਹੋਰ ਗੋਲੀ।
ਉਹ ਇਸ ਤਰ੍ਹਾਂ ਹੋਇਆ ਵੀ ਸਰ ਵੀ ਗੋਲੀ ਚਲਾਈ ਤਾਂ ਉਹਨਾਂ ਸਾਡੇ ਉੱਤੇ ਹੀ ਹੈ। ਫਿਰੌਤੀ ਸਾਡੇ ਕੋਲ ਮੰਗੀ ਸੀ। ਉਹਦਾ ਮੈਂ ਤੁਹਾਨੂੰ ਪ੍ਰੂਫ ਇਹ ਦੇ ਦਿੰਦਾ ਵਾਂ ਕਿ ਠੀਕ ਗੋਲੀ ਚੱਲਣ ਤੋਂ 1.5-2 ਘੰਟੇ ਬਾਅਦ ਸਾਨੂੰ ਉਹਦੀ ਕਾਲ ਆ ਗਈ ਸੀ ਵਾਪਸ ਕਿ ਤੁਹਾਨੂੰ ਰਿਜ਼ਲਟ ਮਿਲ ਗਿਆ, ਜੇ ਮਿਲ ਗਿਆ ਤਾਂ ਤੁਸੀਂ ਮਤਲਬ ਕਿ ਆਪ ਐਗਰੀ ਹੋ ਜਾਓ।
ਬਾਈ ਚਾਂਸ ਕਿਤੇ ਹੋਰ ਚੱਲ
ਉਹ ਭੁਲੇਖੇ ਨਾਲ, ਕਿਉਂਕਿ ਜਿਹੜੀ ਉਹ ਦੁਕਾਨ ਤੇ ਗੋਲੀ ਚੱਲੀ ਆ ਨਾ, ਉਹ ਦੁਕਾਨ ਵੀ ਸਾਡੇ ਕੋਲ ਸੀਗਾ ਅੱਜ ਤੋਂ ਫਿਲਹਾਲ 3 ਮਹੀਨੇ ਪਹਿਲਾਂ। ਉਹ ਸਾਡੀ ਜਿਹੜੀ ਘੈਂਟ ਕਲੈਕਸ਼ਨ ਦੁਕਾਨ ਸੀਗੀ, ਉਸ ਦੁਕਾਨ ਦੇ ਵਿੱਚ ਸੀਗੀ ਤੇ ਆਪਾਂ ਉਹਨੂੰ ਉੱਥੋਂ ਚੁੱਕ ਕੇ ਨਾਲ ਦੀ ਦੁਕਾਨ ਤੇ ਸ਼ਿਫਟ ਕੀਤੀ ਸੀਗੀ। ਉਹ ਦੁਕਾਨ ਸਾਡੀ ਦੁਕਾਨ ਦੀ ਜਿੱਥੇ ਗੋਲੀ ਚੱਲੀ ਆ ਤੇ ਜਿਹੜੀ ਉਹ 'ਚ ਆਪਾਂ ਬੈਠੇ ਉਹਨਾਂ ਦੀ ਕੰਧ ਸਾਂਝੀ ਆ। ਤੇ ਉਹ ਭੁਲੇਖੇ ਤੋਂ ਉਹਦੇ ਕੋਲੋਂ, ਮੁੰਡੇ ਕੋਲੋਂ ਚੱਲ ਗਈ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਕਾਫੀ ਤਸੱਲੀ ਦਿੱਤੀ ਹੈ ਸਾਨੂੰ, ਕੋਈ ਗੱਲ ਨਹੀਂ, ਆਪਾਂ ਕਰਾਂਗੇ ਬੰਦੇ। ਬਸ।
ਅੱਛਾ, ਇਸ ਤੋਂ ਗੋਲੀ ਚੱਲਣ ਤੋਂ ਕੁਝ ਘੰਟੇ ਬਾਅਦ ਮੈਂਬਰ ਆਫ ਪਾਰਲੀਮੈਂਟ Sukhjinder Singh Randhawa, ਉਹਨਾਂ ਦਾ ਇੱਕ ਟਵੀਟ ਆਉਂਦਾ ਵਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮੇਰੇ ਸਾਥੀ ਉਦੈਵੀਰ ਰੰਧਾਵਾ ਨੂੰ ਮਿਲ ਕੇ ਆਏ ਤੇ ਉਸ ਤੋਂ ਬਾਅਦ ਉਹਨਾਂ ਤੇ ਗੋਲੀ ਚੱਲ ਗਈ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ।
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਜੀ। ਤੇ ਅਜੇ ਆਪਾਂ ਤਾਂ ਘਰੇ ਰੈਡੀ ਵੀ ਹੋਣ ਡਏ ਹਾਂ, ਤੁਸੀਂ ਆਖਿਆ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਜ਼ਰੂਰ ਗਏ ਆ, ਉਹਦੇ ਵੀ ਮਿਲੇ ਆ ਆਪਾਂ ਜਾ ਕੇ। ਉਹ ਸਾਨੂੰ ਕਿਸੇ ਵੀਰ ਭਰਾ ਨੇ, ਮਤਲਬ ਜਿੱਦਾਂ ਸਾਡਾ ਐਚਐਸਓ ਸਾਹਿਬ ਨੇ ਵੀ ਗੱਲ ਕੀਤੀ ਸੀ ਵੀ ਤੁਸੀਂ ਲਾਇਸੈਂਸ ਅਪਲਾਈ ਕਰ ਲਓ, ਹਨਾ, ਤੁਹਾਡੇ ਕੋਲ ਹਥਿਆਰ ਹੋਣੇ ਜ਼ਰੂਰੀ ਹੈ। ਤੇ ਉਹ ਉਹਦੇ ਵੀਰ ਨੂੰ ਕਿਹਾ ਸੀਗਾ ਕਿ ਤੁਸੀਂ ADC ਸਾਹਿਬ ਨਾਲ ਗੱਲ ਕਰੋ, ਹਨਾ। ਉਹਨੇ ਉਹਨੂੰ ਇਹ ਗੱਲ ਕਹੀ ਸੀ ਭਾਈ ਮੁੰਡੇ ਤੁਹਾਡੇ ਪਾਉਣਗੇ ਤੇ ਇਹਨਾਂ ਨੂੰ ਜ਼ਰੂਰੀ ਚਾਹੀਦੇ ਆ, ਤੇ ਇਹਨਾਂ ਦਾ ਕਰ ਦਿਓ, ਅਪਰੂਵ ਕਰ ਦਿਓ। ਇੰਨੀ ਗੱਲ ਹੋ ਕੇ ਤਾਂ ਆਪਾਂ ਉਹਨਾਂ ਕੋਲ ਉੱਠ ਕੇ ਆ ਗਏ। ਤੇ ਇਹ ਜਿਹੜੀ ਗੋਲੀ ਚੱਲੀ ਆ, ਦੇਖੋ ਬੰਦਾ ਬਾਈ ਨੇਮ FIR ਦਰਜ ਹੋਈ ਹੈ ਜੈਸਲ ਚੰਬਲ ਦੇ ਨਾਂ ਤੇ। ਇਹਦੇ ਵਿੱਚ ਆਪਾਂ ਕਿਸੇ ਹੋਰ ਨੂੰ ਇਨਵੋਲਵ ਆਪਾਂ ਨਹੀਂ ਕਰਦੇ, ਕੋਈ ਬੰਦਾ ਨਹੀਂ। ਉਹ ਸੇਮ ਡੇਟ ਤੇ 2 ਘੰਟੇ ਬਾਅਦ ਸਾਨੂੰ ਕਾਲ ਵੀ ਕਰਦਾ ਪਿਆ ਵਾ। ਠੀਕ ਹੈ, ਤੇ ਉਹੀ ਬੰਦਾ ਵਾ ਜਿਹਨੇ ਗੋਲੀ ਚਲਾਈ ਹੈ, ਉਹ ਆਪਾਂ ਕਿਸੇ ਤੇ ਸ਼ੱਕ ਨਹੀਂ ਕਰਦੇ। ਮੇਰਾ ਨਾਮ ਹੈ ਗੁਰਪ੍ਰੀਤ ਸਿੰਘ।
ਵੀਰ ਜੀ, ਇਹ ਤੁਹਾਡੀ ਦੁਕਾਨ ਕਿੱਥੇ ਹੈ ਤੇ ਕੀ ਸਾਰਾ ਮਾਮਲਾ?
ਸਰ, ਦੁਕਾਨ ਦਾ ਇੱਦਾਂ ਕਿ ਆਪਾਂ ਨਾ ਕੋਈ 5-6 ਸਾਲ ਪਹਿਲਾਂ ਰੈਡੀਮੇਡ ਕੱਪੜੇ ਦਾ ਕੰਮ ਸਟਾਰਟ ਕੀਤਾ। ਤਿੰਨ ਆਪਾਂ ਭਾਈਵਾਲ ਹਾਂ। ਇੱਕ ਸ਼ੌਂਕ ਸੀਗਾ ਕਿ ਬਿਜ਼ਨਸ ਨੂੰ ਥੋੜ੍ਹਾ ਵੱਡਾ ਕਰਨਾ। ਤੇ ਆਪਾਂ ਚਾਰ ਸਟੋਰ ਕੀਤੇ ਆ 5-6 ਸਾਲਾਂ 'ਚ। ਉਹ ਹੁਣ ਤੁਸੀਂ ਸਾਰੇ ਜਾਣਦੇ ਜੇ ਵੀ ਕਿੱਦਾਂ ਹੁੰਦੇ ਨੇ ਸਟੋਰ, ਲੋਨ ਲਓ, ਇੱਥੇ ਸੈਟਿੰਗ ਕਰੋ, ਉੱਥੇ ਸੈਟਿੰਗ ਕਰੋ। ਫਿਲਹਾਲ ਤਾਂ ਆਪਾਂ ਵੀ ਸਟਰਗਲ ਕਰਨ ਦੇ। ਉਹ ਇੱਕ ਅੱਜ ਕੱਲ੍ਹ ਦੌਰ ਚੱਲਿਆ ਪਿਆ, ਲੋਕਾਂ ਨੂੰ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਪਈਆਂ, ਤੇ ਉਸੇ ਵਿੱਚ ਸਾਨੂੰ ਨਹੀਂ ਆਈ ਫਿਰੌਤੀ ਦੀ ਕਾਲ।
ਕਿੰਨੀਆਂ ਕੁ ਕਾਲਾਂ ਆਈਆਂ ਸੀ, ਕਿਹਦੇ ਵੱਲੋਂ ਆਈਆਂ ਸੀ?
ਕਾਲ ਸਰ, ਸਾਨੂੰ ਜਿਹੜੀ ਪਹਿਲੀ ਕਾਲ ਆਈ ਆ, ਉਹ ਬ੍ਰਦਰ ਦੇ ਨੰਬਰ ਤੇ ਆਈ ਹੈ, ਮੇਰੇ ਪਾਰਟਨਰ ਦੇ ਨੰਬਰ ਤੇ WhatsApp ਕਾਲ, 6 ਤਰੀਕ ਨੂੰ, ਐਸੇ ਮਹੀਨੇ ਦੀ 6 ਤਰੀਕ ਨੂੰ।
ਕੀ ਕਿਹਾ ਗਿਆ?
ਬੜੀ ਸਿੱਧੀ ਜਿਹੀ ਲੈਂਗੁਏਜ ਸੀ ਉਹਦੀ ਕਿ ਸ਼ਾਹ ਜੀ ਕੀ ਹਾਲ ਜੇ, ਸਾਨੂੰ ਪੈਸਿਆਂ ਦੀ ਲੋੜ ਪੈ ਗਈ ਹੈ 50 ਕੁ ਲੱਖ ਰੁਪਏ ਦੀ, ਤੇ ਪੈਸੇ ਤੁਹਾਡੇ ਤੋਂ ਆਪਾਂ ਲੈਣੇ ਆ। ਚਲੋ ਸਾਡਾ ਇਹ ਆ ਕਿ ਆਪਾਂ ਉਹਨੂੰ ਰਿਕੁਐਸਟ ਹੀ ਕਰਦੇ ਰਹੇ ਹਾਂ ਕਿ ਤੈਨੂੰ ਕੋਈ ਗਲਤਫਹਿਮੀ ਹੋ ਗਈ, ਜੇ ਸਾਡੇ ਬਾਰੇ ਤੈਨੂੰ ਕਿਸੇ ਨੇ ਦੱਸਿਆ ਵਾ ਜਾਂ ਤੈਨੂੰ ਕੋਈ ਗਲਤਫਹਿਮੀ ਆ, ਮਤਲਬ ਵੀ ਆਪਾਂ ਇੰਨੇ ਜੋਗੇ ਨਹੀਂ ਹੈਗੇ ਕਿ 50 ਲੱਖ ਰੁਪਏ ਦੇ ਸਕੀਏ। ਅਜੇ ਤਾਂ ਆਪਾਂ ਸਟਰਗਲ ਕਰਨ ਦੇ ਹਾਂ, ਆਪਾਂ ਬਹੁਤ ਕਰਜ਼ੇ ਥੱਲੇ ਆ ਪਹਿਲਾਂ। ਕਹਿੰਦਾ ਲੈਣੇ ਹੀ ਲੈਣੇ ਆ ਤੁਹਾਡੇ ਕੋਲ। ਨਾਮ ਉਹਨੇ ਆਪਣਾ ਦੱਸਿਆ ਸੀਗਾ ਜੀ ਜੈਸਲ ਚੰਬਲ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਆਪਾਂ ਤੇ ਰਿਕੁਐਸਟ ਹੀ ਕਰਦੇ ਰਹੇ ਹਾਂ। ਡੇਲੀ ਕਾਲ ਆਉਂਦੀ ਸੀਗੀ, ਇੱਕ ਦਿਨ ਛੱਡ ਕੇ ਵੀ ਆ ਜਾਂਦੀ ਸੀ, ਕਈ ਵਾਰੀ ਦਿਹਾੜੀ 'ਚ ਦੋ ਵੀ ਆ ਜਾਂਦੀਆਂ ਸੀਗੀਆਂ। ਤੇ ਆਪਾਂ ਤਾਂ ਉਹਨੂੰ ਟਾਲ ਮਟੋਲ ਹੀ ਕੀਤਾ ਵੀ ਬਈ ਮਤਲਬ ਹੀ ਨਹੀਂ ਬਣਦਾ ਕਿ ਐਡੀ ਵੱਡੀ ਰਕਮ ਆਪਾਂ ਦੇ ਸਕੀਏ। ਫਿਰ ਉਹ ਥੋੜ੍ਹੀ ਬਹੁਤੀ ਸੈਟਿੰਗ ਵੀ ਕਰਦਾ ਸੀਗਾ, ਥੋੜ੍ਹੀ ਘੱਟ ਕਰ ਲੈਂਦੇ ਹਾਂ ਵੀ ਯਾਰ ਜਦੋਂ ਇੱਕ ਬੰਦਾ ਪਹਿਲੋਂ ਦੇਣਦਾਰੀਆਂ ਬਹੁਤ ਨੇ ਤੇ ਕਿਵੇਂ ਦੇਵਾਂਗੇ, ਸਾਡੇ ਕੋਲ ਨਹੀਂ ਦਿੱਤੇ ਜਾਣੇ। ਚਲੋ ਉਹਨੇ ਥੋੜ੍ਹਾ ਕੀਤਾ ਕਿ ਨੁਕਸਾਨ ਨਾ ਹੋ ਜਾਏ, ਤੁਸੀਂ ਮੰਨ ਜਾਓ। ਤੇ ਆਪਾਂ ਇੱਦਾਂ ਹੀ ਚੱਲੀ ਗਏ ਹਾਂ। ਤੇ ਕੱਲ੍ਹ ਦੀ ਡੇਟ 'ਚ ਉਹਨੇ ਫਤਿਹਗੜ੍ਹ ਚੂੜੀਆਂ ਵਾਲੇ ਸਟੋਰ ਤੇ ਸਾਡੇ ਤੇ ਘੈਂਟ ਕਲੈਕਸ਼ਨ ਤੇ ਗੋਲੀ ਚਲਵਾਈ।
ਤੁਹਾਡੇ ਚੱਲੀ ਹੈ, ਇੱਕ ਕਿਹਾ ਜਾ ਰਿਹਾ ਕਿ ਜਿਹੜਾ ਫਿਰੌਤੀ ਕਿਸੇ ਹੋਰ ਨੂੰ ਮੰਗੀ ਸੀ ਤੇ ਚੱਲੀ ਕਿਤੇ ਹੋਰ ਗੋਲੀ।
ਉਹ ਇਸ ਤਰ੍ਹਾਂ ਹੋਇਆ ਵੀ ਸਰ ਵੀ ਗੋਲੀ ਚਲਾਈ ਤਾਂ ਉਹਨਾਂ ਸਾਡੇ ਉੱਤੇ ਹੀ ਹੈ। ਫਿਰੌਤੀ ਸਾਡੇ ਕੋਲ ਮੰਗੀ ਸੀ। ਉਹਦਾ ਮੈਂ ਤੁਹਾਨੂੰ ਪ੍ਰੂਫ ਇਹ ਦੇ ਦਿੰਦਾ ਵਾਂ ਕਿ ਠੀਕ ਗੋਲੀ ਚੱਲਣ ਤੋਂ 1.5-2 ਘੰਟੇ ਬਾਅਦ ਸਾਨੂੰ ਉਹਦੀ ਕਾਲ ਆ ਗਈ ਸੀ ਵਾਪਸ ਕਿ ਤੁਹਾਨੂੰ ਰਿਜ਼ਲਟ ਮਿਲ ਗਿਆ, ਜੇ ਮਿਲ ਗਿਆ ਤਾਂ ਤੁਸੀਂ ਮਤਲਬ ਕਿ ਆਪ ਐਗਰੀ ਹੋ ਜਾਓ।
ਬਾਈ ਚਾਂਸ ਕਿਤੇ ਹੋਰ ਚੱਲ
ਉਹ ਭੁਲੇਖੇ ਨਾਲ, ਕਿਉਂਕਿ ਜਿਹੜੀ ਉਹ ਦੁਕਾਨ ਤੇ ਗੋਲੀ ਚੱਲੀ ਆ ਨਾ, ਉਹ ਦੁਕਾਨ ਵੀ ਸਾਡੇ ਕੋਲ ਸੀਗਾ ਤੇ ਫਿਲਹਾਲ 3 ਮਹੀਨੇ ਪਹਿਲਾਂ। ਉਹ ਸਾਡੀ ਜਿਹੜੀ ਘੈਂਟ ਕਲੈਕਸ਼ਨ ਦੁਕਾਨ ਸੀਗੀ, ਉਸ ਦੁਕਾਨ ਦੇ ਵਿੱਚ ਸੀਗੀ ਤੇ ਆਪਾਂ ਉਹਨੂੰ ਉੱਥੋਂ ਚੁੱਕ ਕੇ ਨਾਲ ਦੀ ਦੁਕਾਨ ਤੇ ਸ਼ਿਫਟ ਕੀਤੀ ਸੀਗੀ। ਉਹ ਦੁਕਾਨ ਸਾਡੀ ਦੁਕਾਨ ਦੀ ਜਿੱਥੇ ਗੋਲੀ ਚੱਲੀ ਆ ਤੇ ਜਿਹੜੇ ਵਿੱਚ ਆਪਾਂ ਬੈਠੇ ਉਹਨਾਂ ਦੀ ਕੰਧ ਸਾਂਝੀ ਹੈ। ਤੇ ਉਹ ਭੁਲੇਖੇ ਤੋਂ ਉਹਦੇ ਕੋਲੋਂ, ਮੁੰਡੇ ਕੋਲੋਂ ਚੱਲ ਗਈ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਕਾਫੀ ਤਸੱਲੀ ਦਿੱਤੀ ਹੈ ਸਾਨੂੰ, ਕੋਈ ਗੱਲ ਨਹੀਂ, ਆਪਾਂ ਕਰਾਂਗੇ ਬੰਦੇ।
ਅੱਛਾ, ਇਸ ਤੋਂ ਗੋਲੀ ਚੱਲਣ ਤੋਂ ਕੁਝ ਘੰਟੇ ਬਾਅਦ ਮੈਂਬਰ ਆਫ ਪਾਰਲੀਮੈਂਟ Sukhjinder ਸਿੰਘ ਰੰਧਾਵਾ, ਉਹਨਾਂ ਦਾ ਇੱਕ ਟਵੀਟ ਆਉਂਦਾ ਵਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮੇਰੇ ਸਾਥੀ ਉਦੈਵੀਰ ਰੰਧਾਵਾ ਨੂੰ ਮਿਲ ਕੇ ਆਏ, ਤੇ ਉਸ ਤੋਂ ਬਾਅਦ ਉਹਨਾਂ ਤੇ ਗੋਲੀ ਚੱਲ ਗਈ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ।
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਜੀ। ਤੇ ਅਜੇ ਆਪਾਂ ਤਾਂ ਘਰੇ ਰੈਡੀ ਵੀ ਹੁੰਦੇ ਆ, ਤੁਸੀਂ ਆਖਿਆ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਜ਼ਰੂਰ ਗਏ ਆ, ਉਹਦੇ ਵੀ ਮਿਲੇ ਆ ਆਪਾਂ ਜਾ ਕੇ। ਉਹ ਸਾਨੂੰ ਕਿਸੇ ਵੀਰ ਭਰਾ ਨੇ, ਮਤਲਬ ਜਿਹੜਾ ਸਾਡਾ ਐਚਐਸਓ ਸਾਹਿਬ ਨੇ ਵੀ ਗੱਲ ਕੀਤੀ ਸੀ ਵੀ ਤੁਸੀਂ ਲਾਇਸੈਂਸ ਅਪਲਾਈ ਕਰ ਲਓ, ਹਨਾ, ਤੁਹਾਡੇ ਕੋਲ ਹਥਿਆਰ ਹੋਣੇ ਜ਼ਰੂਰੀ ਹੈ। ਤੇ ਉਹ ਉਹਦੇ ਵੀਰ ਨੂੰ ਕਿਹਾ ਸੀਗਾ ਕਿ ਤੁਸੀਂ ਏਡੀਸੀ ਸਾਹਿਬ ਨਾਲ ਗੱਲ ਕਰੋ, ਹਨਾ। ਉਹਨੇ ਉਹਨੂੰ ਇਹ ਗੱਲ ਕਹੀ ਸੀ ਵੀ ਭਾਈ ਮੁੰਡੇ ਤੁਹਾਡੇ ਪਾਉਣਗੇ ਤੇ ਇਹਨਾਂ ਨੂੰ ਜ਼ਰੂਰੀ ਚਾਹੀਦੇ ਆ, ਤੇ ਇਹਨਾਂ ਦਾ ਕਰ ਦਿਓ, ਅਪਰੂਵ ਕਰ ਦਿਓ। ਇੰਨੀ ਗੱਲ ਹੋ ਕੇ ਤਾਂ ਆਪਾਂ ਉਹਨਾਂ ਕੋਲ ਉੱਠ ਕੇ ਆ ਗਏ। ਤੇ ਇਹ ਜਿਹੜੀ ਗੋਲੀ ਚੱਲੀ ਆ, ਦੇਖੋ ਬੰਦਾ ਬਾਈ ਨੇਮ FIR ਦਰਜ ਹੋਈ ਹੈ ਜੈਸਲ ਚੰਬਲ ਦੇ ਨਾਂ ਤੇ। ਇਹਦੇ ਵਿੱਚ ਆਪਾਂ ਕਿਸੇ ਹੋਰ ਨੂੰ ਇਨਵੋਲਵ ਆਪਾਂ ਨਹੀਂ ਮੰਨਦੇ। ਇਹ ਬੰਦਾ ਨਹੀਂ ਉਹ ਸੇਮ ਡੇਟ ਤੇ 2 ਘੰਟੇ ਬਾਅਦ ਸਾਨੂੰ ਕਾਲ ਵੀ ਕਰਦਾ ਪਿਆ ਵਾ। ਠੀਕ ਹੈ, ਤੇ ਉਹੀ ਬੰਦਾ ਵਾ ਜਿਹਨੇ ਗੋਲੀ ਚਲਾਈ ਹੈ। ਉਹ।